ਅੱਜ ਬਹੁਤ ਹੀ ਮੰਦਭਾਗੀ ਘਟਨਾ ਦੇਖਣ ਨੂੰ ਮਿਲੀ ਜਦੋਂ ਗੁਰੂ ਸਾਹਿਬ ਦੇ ਦਿੱਤੇ ਹੋਏ ਕਕਾਰਾਂ ਦੇ ਉੱਤੇ ਹਮਲਾ ਕੀਤਾ ਗਿਆ ਅੱਜ ਜੈਪੁਰ ਦੇ ਵਿੱਚ ਪੂਰਨਮਾ ਯੂਨੀਵਰਸਿਟੀ ਚ ਇੱਕ ਜੁਡੀਸ਼ਰੀ ਦਾ ਐਗਜ਼ਾਮ ਸੀ ਇਸ ਐਗਜ਼ਾਮ ਨੂੰ ਦੇਣ ਦੇ ਲਈ ਤਰਨਤਾਲ ਤੋਂ ਬੇਟੀ ਗੁਰਪ੍ਰੀਤ ਕੌਰ ਜਿਹੜੀ ਕੇ ਪੂਰਨ ਗੁਰਸਿੱਖਾ ਅਮਰਤ ਧਾਰੀ ਹੈ ਉਹ ਬੇਟੀ ਇਸ ਐਗਜ਼ਾਮ ਨੂੰ ਦੇਣ ਦੇ ਲਈ ਜੈਪੁਰ ਪਹੁੰਚੀ ਹੋਈ ਸੀ ਤੇ ਉੱਥੇ ਜਦੋਂ ਉਹ ਗਈ ਤਾਂ ਉੱਥੇ ਉਹਨਾਂ ਨੂੰ ਅੰਦਰ ਜਾਣ ਤੋਂ ਰੋਕ ਦਿੱਤਾ ਗਿਆ ਕਿ ਉਹਨਾਂ ਦੀ ਸ਼ਰੀਸਾ ਪਾਈ ਪਈ ਹੈ ਬੇਟੀ ਦੀ ਵੀਡੀਓ ਦੇਖੀ ਮਨ ਬੜਾ ਦੁਖੀ ਹੋਇਆ ਬੇਟੀ ਬੇਟੀ ਪੁੱਛ ਰਹੀ ਹੈ ਕਿ ਘੱਟੋ ਘੱਟ ਮੈਨੂੰ ਇਹ ਦੱਸਿਆ ਤਾਂ ਜਾਵੇ ਵੀ ਮੈਂ ਕਿਉਂ ਨਹੀਂ ਪਾ ਸਕਦੀ ਜਾਂ ਕੀ ਸਾਈਜ਼ ਦੀ ਪਾ ਸਕਦੀ ਅੱਜ ਸਾਡੇ ਸਿੱਖੀ ਦੇ ਨਿਸ਼ਾਨਿਆਂ ਦੇ ਉੱਤੇ ਹਮਲੇ ਹੋ ਰਹੇ ਨੇ ਮੈਨੂੰ ਇਹ ਵੀ ਬੜਾ ਦੁੱਖ ਤੇ ਅਫਸੋਸ ਹੈ ਕਿ ਸਾਡੇ ਸਤਿਕਾਰਯੋਗ ਜਥੇਦਾਰ ਸਹਿਬਾਨ ਔਰ ਰਾਜਨੀਤਿਕ ਗੱਲਾਂ ਦੇ ਵਿੱਚ ਉਲਝੇ ਹੋਏ ਨੇ ਔਰ ਇਨ੍ਹਾਂ ਗੱਲਾਂ ਦਾ ਕੋਈ ਵੀ ਨੋਟਿਸ ਨਹੀਂ ਲੈ ਰਹੇ ਜਦ ਕਿ ਇਸ ਗੱਲ ਦਾ ਸਖਤ ਨੋਟਿਸ ਪੂਰੇ ਸਿੱਖ ਕੌਮ ਨੂੰ ਲੈਣਾ ਚਾਹੀਦਾ ਔਰ ਦੂਜੇ ਪਾਸੇ ਰਾਜਸਥਾਨ ਦੇ ਵਿੱਚ ਇਹ ਜੋ ਸਰਕਾਰ ਆ ਉਥੇ ਭਾਜਪਾ ਦੀ ਸਰਕਾਰ ਆ ਜਿੱਥੇ-ਜਿੱਥੇ ਵੀ ਭਾਜਪਾ ਦੀਆਂ ਸਰਕਾਰਾਂ ਨੇ ਉਥੇ-ਉਥੇ ਸਿੱਖਾਂ ਦੇ ਨਾਲ ੱਟਕੇ ਹੁੰਦੇ ਨੇ ਉਥੇ-ਉਥੇ ਸਾਡੇ ਕਕਾਰਾਂ ਨੂੰ ਜਰਿਆ ਨਹੀਂ ਜਾਂਦਾ ਉਥੇ-ਉਥੇ ਸਾਡੇ ਦਸਤਾਰਾਂ ਦੇ ਉੱਤੇ ਹਮਲੇ ਹੁੰਦੇ ਨੇ ਉੱਥੇ-ਉੱਥੇ ਸਾਡੀਆਂ ਦਾੜ੍ਹੀਆਂ ਦੇ ਉੱਤੇ ਹਮਲੇ ਹੁੰਦੇ ਨੇ ਇਹ ਹਮਲੇ ਹੋਣ ਦਾ ਕਾਰਨ ਕੀ ਹੈ ਕਿ ਬੀਜੇਪੀ ਦੀ ਜਿਹੜੀ ਫਿਰਕਾ ਪ੍ਰਸਤੀ ਦੀ ਨੀਤੀ ਹੈ ਜੋ ਇਹ ਫਿਰਕੂ ਲੋਕ ਨੇ ਇਸ ਕਰਕੇ ਸਾਡੇ ਸਿੱਖਾਂ ਦੇ ਨਾਲ ਬੀਜੇਪੀ ਇੱਕ ਮਿੱਥ ਕੇ ਜਿਹੜਾ ਵਿਤਕਰਾ ਕਰ ਰਹੀ ਹੈ ਔਰ ਇਹ ਇੱਕ ਸਾਡਾ ਲੋਕਤੰਤਰੀ ਦੇਸ਼ ਹੈ ਸਮੂਸਾ ਵਿਧਾਨ ਦੇ ਵਿੱਚ ਆਜ਼ਾਦੀ ਮਿਲੀ ਹੈ ਕਿ ਸਿੱਖ ਆਪਣੇ ਕਕਾਰ ਪਹਿਨ ਸਕਦੇ ਆ ਪਰ ਇਸ ਤਰੀਕੇ ਦੇ ਨਾਲ ਯੂਨੀਵਰਸਿਟੀ ਦੇ ਵਿੱਚ ਬੇਬੀ ਨੂੰ ਰੋਕਣਾ ਉਹਨੂੰ ਪੇਪਰ ਦੇਣ ਤੋਂ ਰੋਕਣਾ ਉਹਦੇ ਮੈਨੂੰ ਲੱਗਦਾ ਕਿ ਮੌਲਿਕ ਅਧਿਕਾਰਾਂ ਦੀ ਵੀ ਉਲੰਘਣਾ ਤੇ ਸੰਵਿਧਾਨ ਦੀ ਵੀ ਉਲੰਘਣਾ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ ਕਿ ਭਾਜਪੀ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਹੈ ਔਰ ਇਹ ਖਤਮ ਕਰਨ ਦੇ ਲਈ ਇਤਾਂ ਦੀਆਂ ਕੋਝੀਆਂ ਚਾਲਾਂ ਅੱਜ ਸਿੱਖ ਬੱਚਿਆਂ ਦੇ ਨਾਲ ਇੱਕ ਬੇਟੀ ਦਾ ਭਵਿੱਖ ਤਬਾਹ ਕੀਤਾ ਗਿਆ ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਉਹ ਥੋੜੀ ਹੈ ਔਰ ਅਸੀਂ ਇਸ ਕੱਲ ਦਾ ਸਖਤ ਸ਼ਬਦਾਂ ਦੇ ਵਿੱਚ ਨੋਟਿਸ ਲੈਨੇ ਤੇ ਰਾਜਸਥਾਨ ਸਰਕਾਰ ਨੂੰ ਤਾੜਨਾ ਕਰਦੇ ਆ ਕਿ ਬੇਟੀ ਦੇ ਭਵਿੱਖ ਦੇ ਨਾਲ ਜਿਹੜਾ ਖਲਵਾੜ ਕੀਤਾ ਗਿਆ ਇਹ ਬਰਦਾਸ਼ਤਯੋਗ ਨਹੀਂ ਆ ਉਸ ਬੇਟੀ ਦਾ ਪੇਪਰ ਦੁਬਾਰ ਤੋਂ ਲਿਆ ਜਾਵੇ ਤੇ ਉਹਦੇ ਤੋਂ ਮਾਫੀ ਮੰਗੀ ਜਾਵੇ ਨਹੀਂ ਤਾਂ ਪੂਰੇ ਦੇਸ਼ ਦੇ ਜਿਹੜੇ ਸਿੱਖ ਸਮਾਜ ਆ ਸਾਡਾ ਉਹ ਇਸ ਗੱਲ ਦਾ ਕਰੜਾ ਨੋਟਿਸ ਲਏਗਾ ਤੇ ਇਸ ਗੱਲ ਦੇ ਲਈ ਬੀਜੇਪੀ ਸਰਕਾਰ ਜਿੱਥੇ-ਜਿੱਥੇ ਵੀ ਬੀਜੇਪੀ ਦੇ ਐਮਐਲਏ ਨੇ ਬੀਜੇਪੀ ਦੇ ਐਮਪੀ ਨੇ ਪੰਜਾਬ ਦੇ ਵਿੱਚ ਵੀ ਉਹਨਾਂ ਨੂੰ ਘੇਰੋ ਅੱਜ ਜਿਹੜਾ ਅੱਜ ਪੰਜਾਬ ਦੇ ਵਿੱਚ ਵੀ ਜਿਹੜਾ ਇਹਨਾਂ ਨੇ ਮੰਤਰੀ ਬਣਾਇਆ ਰਵਨੀਤ ਬਿੱਟੂ ਉਹ ਤਾਂ ਹੈ ਹੀ ਸਿੱਖਾਂ ਦਾ ਕਾਤਲ ਇਹ ਜਿਹੜੇ ਕਾਤਲ ਜਦੋਂ ਗੱਡੀਆਂ ਦੇ ਉੱਪਰ ਸਿੱਖਾਂ ਦੇ ਬਿਠਾ ਦਿੱਤੇ ਤੇ ਅੱਜ ਸਿੱਖਾਂ ਦੇ ਨਾਲ ਬਿੱਤ ਕਰੇ ਹੁਣੇ ਸੁਭਾਵਿਕ ਨੇ ਸੋ ਮੈਂ ਇਸ ਗੱਲ ਦੀ ਬੀਜੇਪੀ ਸਰਕਾਰ ਦੀ ਤੇ ਰਾਜਸਥਾਨ ਸਰਕਾਰ ਦੀ ਕੱਢੇ ਸ਼ਬਦਾ ਦੇ ਵਿੱਚ ਨਿੰਦਾ ਵੀ ਕਰਦਾ ਹਾਂ ਦੇ ਨਾਮ ਦੀ ਨਾਲ ਸਾਡੀ ਕੌਮ ਦੇ ਜਥੇਦਾਰ ਸਾਹਿਬਾਨ ਨੂੰ ਇੱਕ ਵਾਰ ਫਿਰ ਅਪੀਲ ਕਰਦਾ ਕੋਈ ਇਸ ਗੱਲ ਦਾ ਸਖਤ ਨੋਟਿਸ ਲੈਣ ਕਿਉਂਕਿ ਇਹ ਧਾਰਮਿਕ ਮਸਲੇ ਅਸਲ ਦੇ ਵਿੱਚ ਜਥੇਦਾਰ ਸਾਹਿਬਾਨਾਂ ਨੇ ਹੈਂਡਲ ਕਰਨੇ ਹੁੰਦੇ ਆ ਜੇ ਤੁਸੀਂ ਇਸ ਗੱਲ ਦਾ ਸਖਤ ਨੋਟਿਸ ਲਵੋ ਤਾਂ ਪੂਰੀ ਕੌਮ ਅੱਜ ਤੁਹਾਡੇ ਨਾਲ ਖੜੀ ਆ